ਮਜ਼ਦੂਰਾਂ ਦੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਅੱਜ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਵੱਡਾ ਸੰਘਰਸ਼ ਕਰਨ ਦੀ ਦਿੱਤੀ ਚੇਤਾਵਨੀ। ਵੀਰਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਵੱਡੀ ਗਿਣਤੀ ਦੇ ਵਿੱਚ ਕਾਰਕੁਨ ਪਹੁੰਚੇ ਅਤੇ ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਮੰਗਾਂ ਜੋ ਪੰਜਾਬ ਸਰਕਾਰ ਵੱਲੋਂ ਲਮਕਾਈਆਂ ਜਾ ਰਹੀਆਂ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰਾਂ ਨੂੰ ਆਪਣਾ ਲਾਮਬੰਦ ਕਰਨਗੇ ਅਤੇ ਵੱਡਾ ਸੰਘਰਸ਼ ਉਹਨਾਂ ਵੱਲੋਂ ਵਿੱਢਿਆ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅੰਬੇਡਕਰ ਪਾਰਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਇੱਕ ਵੱਡਾ ਆਪਣਾ ਇੱਥੇ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਹੱਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਭਾਰਤ ਦੇ ਦਲਿਤਾਂ ਦਾ ਏਕਾ ਜਿੰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਮੈਂ ਤੁਹਾਡਾ ਕਿਹੜੀ ਯੂਨੀਅਨ ਹੈ, ਕੀ ਮਾਮਲਾ?
ਹਾਂਜੀ, ਮੇਰਾ ਨਾਮ ਹਰਵਿੰਦਰ ਸਿੰਘ ਸੇਮਾ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ, ਆਜ਼ਾਦ ਸਮਾਜ ਪਾਰਟੀ ਵੱਲੋਂ ਅਸੀਂ ਅੱਜ ਇਹ ਅ, ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਇਹ ਜਿਹੜਾ ਅੱਜ ਮਾਮਲਾ ਸਾਡਾ, ਇੱਕ ਤਾਂ ਮਜ਼ਦੂਰਾਂ ਨੂੰ ਜਿਹੜਾ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਦੀ ਸਰਕਾਰ ਵੱਲੋਂ ਵੀ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਮਾਨ ਦੀ ਸਰਕਾਰ ਸੱਤਾ ਦੇ ਉੱਤੇ ਕਾਬਜ਼ ਹੋਈ ਹੈ, ਤਿੰਨ ਸਾਲ ਲਗਭਗ ਹੋਣ ਵਾਲੇ ਆ, ਤਾਂ ਮਜ਼ਦੂਰਾਂ ਨੂੰ ਬੜੇ ਸਬਜ਼ ਬਾਗ ਦਿਖਾ ਕੇ ਉਹਨਾਂ ਨੇ ਸੱਤਾ ਪ੍ਰਾਪਤ ਕੀਤੀ, ਜਿਹਦੇ 'ਚ ਮਜ਼ਦੂਰਾਂ ਨੂੰ ਅ, ਪੈਨਸ਼ਨ ਦੀ ਗੱਲ ਕਰੀਏ ਤਾਂ ਪੱਚੀ ਸੌ ਦੇਣ ਦੀ ਗੱਲ ਕਰੀ, ਨਾਲ ਨਾਲ ਕਣਕ ਦੇ ਘਰ ਘਰ ਆਟਾ ਪਹੁੰਚਾਉਣ ਤੱਕ ਤੋਂ ਲੈ ਕੇ ਹੋਰ ਵੀ ਨਾਲ ਸਹੂਲਤਾਂ ਦੇਣ ਦੀ ਗੱਲ ਕਰੀ। ਇੱਥੋਂ ਤੱਕ ਕਿ ਜਿਹੜਾ ਮਨਰੇਗਾ ਕਾਨੂੰਨ ਹੈ ਉਹਦੇ ਵਿੱਚ ਵੀ ਹੋਰ ਕੰਮ ਵੱਧ ਦੇਣ ਦੀ ਗੱਲ ਕਹੀ। ਪਰ ਅੱਜ ਹਾਲਾਤ ਇਹ ਬਣੇ ਹੋਏ ਆ ਪੰਜਾਬ ਦੇ ਵਿੱਚ ਕਿ ਵੀ ਜਿਹੜੀ ਕਣਕ ਮਿਲਦੀ ਸੀ ਲੋਕਾਂ ਨੂੰ, ਉਹ ਕਣਕ ਵੀ ਇਸ ਵਾਰ ਕਹਿੰਦੇ ਆਉਣੀ ਹੈ। ਇਦੂੰ ਬਾਅਦ ਜਿਹੜੀ ਫ੍ਰੀ ਦੀ ਕਣਕ ਮਿਲਦੀ ਸੀ ਉਹ ਵੀ ਬੰਦ ਆ ਤੇ ਜਿਹੜੀ ਦੋ ਰੁਪਏ ਕਿਲੋ ਵਾਲੀ ਸੀ ਉਹ ਵੀ ਬੰਦ ਪਹਿਲਾਂ ਹੀ ਕਰ ਚੁੱਕੇ ਆ। ਤੇ ਨਾਲ ਨਾਲ ਪੈਨਸ਼ਨਾਂ ਦੀ ਜੇ ਗੱਲ ਕਰੀਏ ਤਾਂ ਉਹ ਪੈਨਸ਼ਨਾਂ ਵੀ ਅੱਜ ਪੰਦਰਾਂ ਤਰੀਕ ਤੋਂ ਪਹਿਲਾਂ ਨਹੀਂ ਮਿਲਦੀਆਂ, ਜਦੋਂ ਕਿ ਪਹਿਲਾਂ ਇੱਕ ਤਰੀਕ ਨੂੰ ਲੋਕਾਂ ਨੂੰ ਚੜ੍ਹੇ ਮਹੀਨੇ ਪੈਨਸ਼ਨ ਮਿਲਦੀ ਸੀ ਜਿਹੜੀ ਪੰਦਰਾਂ ਸੌ ਰੁਪਈਆ, ਤੇ ਉਹ ਅੱਜ ਪੰਦਰਾਂ ਸੌ ਹੀ ਮਿਲਦਾ, ਪਰ ਉਹ ਪੰਦਰਾਂ ਤਰੀਕ ਤੋਂ ਪਹਿਲਾਂ ਨਹੀਂ ਮਿਲਦਾ। ਤੀਜਾ ਮਾਮਲਾ ਜਿਹੜਾ ਮਨਰੇਗਾ ਦੇ ਵਿੱਚ ਕੰਮ, ਉਹ ਵੀ ਕਹਿ ਲਈਏ ਤੇ ਨਾਂ ਦੇ ਮਾਤਰ ਹੀ ਮਿਲਦਾ। ਲੋਕਾਂ ਦੀ ਹਾਜ਼ਰੀ ਜਿਹੜੀ ਲਗਾਤਾਰ ਇੱਕ ਲੋਕੇਸ਼ਨ ਜਿਹੜੀ ਇਹਨਾਂ ਨੇ ਰੱਖੀ ਹੋਈ ਹੈ, ਉਹ ਲੋਕੇਸ਼ਨ ਦਾ ਮਾਮਲਾ ਕਰਤਾ ਵੀ ਹਾਜ਼ਰੀ ਕਿਤੇ ਲੱਗਦੀ ਹੈ, ਕੰਮ ਕਿਤੇ ਹੁੰਦਾ, ਗਰੀਬ ਲੋਕਾਂ ਨੂੰ ਖੱਜਲ ਖਵਾਰ ਹੋਣਾ ਪੈਂਦਾ, ਜਿਹਦੇ ਕਰਕੇ ਵੱਡੀ ਪੱਧਰ ਤੇ ਲੋਕ ਨਰੇਗਾ ਤੋਂ ਵੀ ਪਾਸੇ ਹੋ ਰਹੇ ਨੇ ਵੀ ਜਦੋਂ ਕੰਮ ਕਿਤੇ ਕਰਾਉਂਦੇ ਆ, ਹਾਜ਼ਰੀ ਕਿਤੇ। ਪਹਿਲੀ ਗੱਲ ਤੁਰੇ ਨਹੀਂ ਜਾਂਦਾ ਲੋਕਾਂ ਤੋਂ, ਇਹੋ ਜਿਹਾ ਮਾਹੌਲ ਬਣਾਤਾ ਵੀ ਚਾਰ ਚਾਰ ਕਿਲੋਮੀਟਰ ਹਾਜ਼ਰੀ ਲੱਗਦੀ ਹੈ। ਇਹ ਵੱਡਾ ਮੁੱਦਾ ਹੈ। ਚੌਥਾ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਗਰੂ- ਗਰੀਬਾਂ ਨੂੰ ਘਰ ਬਣਾ ਕੇ ਦੇਣੇ ਸੀ, ਉਹ ਹਲੇ ਤੱਕ ਕੋਈ ਵੀ ਗ੍ਰਾਂਟ ਜਾਰੀ ਨਹੀਂ ਕੀਤੀ ਗਈ, ਪੋਰਟਲ ਤੱਕ ਨਹੀਂ ਖੋਲ੍ਹਿਆ ਪੰਜਾਬ ਦੇ ਵਿੱਚ। ਤੇ ਨਾਲ ਨਾਲ ਜਿਹੜਾ ਹਜ਼ਾਰ ਰੁਪਿਆ ਔਰਤ ਭੈਣਾਂ ਨੂੰ ਦੇਣ ਦੀ ਗੱਲ ਕਹੀ ਸੀ, ਅੱਜ ਸੱਤੀ ਮਹੀਨੇ ਹੋਣ ਚੱਲੇ ਨੇ, ਤਾਂ ਸੱਤੀ ਮਹੀਨਿਆਂ ਵਿੱਚ ਹਲੇ ਤੱਕ ਵੀ ਅ, ਪੰਜਾਬ ਦੇ ਮੁ- ਮੁੱਖ ਮੰਤਰੀ ਵੱਲੋਂ ਇੱਕ ਵਾਰ ਵੀ, ਜਾਣੀ ਹਰ ਵਾਰੀ ਇਹ ਕਿਹਾ ਜਾਂਦਾ ਵੀ ਐਤਕੀ ਅਸੀਂ ਇਹ ਜਾਰੀ ਕਰਾਂਗੇ, ਪਰ ਹਲੇ ਤੱਕ ਉਹ ਨਹੀਂ ਜਾਰੀ ਕੀਤਾ, ਜਿਹਦੇ ਕਰਕੇ ਅੱਜ ਦਾ ਪ੍ਰਦਰਸ਼ਨ ਇਹਨਾਂ ਸਾਰੀਆਂ ਮਸਲਿਆਂ ਨੂੰ ਹੱਲ ਕਰਾਉਣ ਲਈ ਹੈ ਵੀ ਜਿਹੜੇ ਵਾਅਦੇ ਕਰੇ ਸੀ ਪੰਜਾਬ ਦੀ ਗਵਰਨਮੈਂਟ ਨੇ, ਤੇ ਜਿਹੜਾ ਮਨਰੇਗਾ ਮਜ਼ਦੂਰਾਂ ਨੂੰ ਅੱਜ ਵੀ ਪਿੰਡਾਂ ਦੇ ਵਿੱਚ ਖੱਜਲ ਖੁਆਰ, ਪੰਚਾਇਤੀ ਇਲੈਕਸ਼ਨ ਤੋਂ ਬਾਅਦ ਨਵੇਂ ਬਣੇ ਸਰਪੰਚ ਉਹ ਪਰੇਸ਼ਾਨ ਕਰਨ ਲੱਗੇ ਹੋਏ ਨੇ, ਉਹਨਾਂ ਦੇ ਜਿਹੜੇ ਚੌਧਰੀ ਪਿੰਡਾਂ 'ਚ ਉਹ ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਜਿਹਦੇ ਕਰਕੇ ਸਾਰੇ ਜਿਹੜੀ ਚੌਧਰਪਣਾ ਇਹ ਖਤਮ ਹੋਣਾ ਚਾਹੀਦਾ ਹੈ।
ਅੱਜ ਦਾ ਪ੍ਰਦਰਸ਼ਨ ਕੀ ਹੈ?
ਮਨਰੇਗਾ ਦਾ ਕੰਮ ਜਿਸ ਤਰੀਕੇ ਨਾਲ ਪਹਿਲਾਂ ਚੱਲ ਰਹੇ ਨੇ, ਊਣਤਾਈਆਂ ਜਿਹੜੀਆਂ ਉਹਨਾਂ ਨੂੰ ਪੂਰ- ਪੂਰਾ ਘਾਟਾ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਅ, ਜਿਹੜੇ ਲਗਾਤਾਰ ਲੋਕਾਂ ਨੂੰ ਕੰਮ ਆ ਜਿਹੜਾ ਦੋ ਸੌ ਦਿਨ ਕੰਮ ਘੱਟੋ ਘੱਟ ਤੇ ਸੱਤ ਸੌ ਰੁਪਇਆ ਦਿਹਾੜੀ ਨਰੇਗਾ ਦੇ ਵਿੱਚ ਮਿਲੇ, ਪੈਨਸ਼ਨ ਪੱਚੀ ਸੌ ਹੋਵੇ, ਹਜ਼ਾਰ ਰੁਪਇਆ ਜਿਹੜਾ ਕਿਹਾ ਸੀ ਭੈਣਾਂ ਨੂੰ, ਸੱਤੀ ਹਜ਼ਾਰ ਰੁਪਇਆ ਬਕਾਇਆ ਬਣਿਆ ਪਿਆ, ਉਹ ਲੋਕਾਂ ਨੂੰ ਮਿਲੇ। ਲਗਾਤਾਰ ਜਿਹੜੀ ਕਣਕ ਮਿਲਦੀ ਸੀ, ਉਹ ਆਟਾ ਜਿਹੜਾ ਇਹ ਕਹਿੰਦੇ ਸੀ ਆਟਾ ਨਹੀਂ, ਕਣਕ ਜਿਹੜੀ ਲਗਾਤਾਰ ਉਹ ਮਿਲਣੀ ਚਾਹੀਦੀ ਹੈ। ਤੇ ਜਿਹੜਾ ਅੱਜ ਇਹ ਕਹਿ ਰਹੇ ਵੀ ਸਾਥੋਂ ਕਿਰਾਇਆ ਵੀ ਨਹੀਂ ਭਰਿਆ ਜਾਂਦਾ ਡਿਪੂ ਹੋਲਡਰਾਂ ਨੂੰ ਕਣਕ ਚੁਕਾਉਣ ਵਾਸਤੇ, ਉਹ ਜਿਹੜਾ ਇਹ ਸਾਰਾ ਬੰਦ ਕਰਕੇ ਅ, ਖਤਮ ਕਰਨਾ ਚਾਹੁੰਦੇ ਆ, ਇਹ ਨਹੀਂ ਹੋਣਾ ਚਾਹੀਦਾ। ਲਗਾਤਾਰ ਲੋਕਾਂ ਨੂੰ ਕਣਕ ਮਿਲਣੀ ਚਾਹੀਦੀ ਹੈ। ਇਹ ਸਾਡੇ ਕੁਝ ਮੰਗਾਂ ਮਸਲੇ ਨੇ। ਤੇ ਨਾਲ ਨਾਲ ਜਿਹੜਾ ਅ, ਦਿੱਲੀ ਦੇ ਵਿੱਚ ਹੋਇਆ ਕੱਲ ਅਮਿਤ ਸ਼ਾਹ ਵੱਲੋਂ ਕੀਤਾ ਹੈ, ਲੋਕ ਸਭਾ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕੀਤਾ ਹੈ, ਉਸ ਮੁੱਦੇ ਤੇ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਅੱਜ ਅਪਮਾਨਿਤ ਕੀਤਾ ਜਾ ਰਿਹਾ ਹੈ, ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਇਹ ਬੰਦ ਹੋਣੀਆਂ ਚਾਹੀਦੀਆਂ, ਖਾਸ ਕਰਕੇ ਚੁਣੇ ਹੋਏ ਨੁਮਾਇੰਦਿਆਂ ਵੱਲੋਂ ਜਿਹੜਾ ਉਹਨਾਂ ਨੂੰ ਅਪਮਾਨਿਤ ਕੀਤਾ ਜਾਂਦਾ ਹੈ, ਇਹ ਬਹੁਤ ਮੰਦਭਾਗੀ ਘਟਨਾ ਹੈ।
ਜੇ ਨਹੀਂ ਇਹ ਹੱਲ ਹੁੰਦਾ, ਫਿਰ ਅਗਲਾ ਕੀ?
ਅਗਲਾ ਪ੍ਰਦਰਸ਼ਨ ਅਸੀਂ ਇਦੂੰ ਬਾਅਦ ਅੱਗੇ ਹੋਰ ਤਿਆਰੀ ਕਰਕੇ ਪਿੰਡਾਂ ਦੇ ਵਿੱਚ ਜਿਹੜੀ ਅਸੀਂ ਮੁਹਿੰਮ ਛੇੜੀ ਹੋਈ ਹੈ, ਮਜ਼ਦੂਰ ਜੋੜੋ ਅ, ਚੇਤਨਾ ਮੁਹਿੰਮ ਦੇ ਤਹਿਤ ਅਸੀਂ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਰਕੇ ਅਗਲਾ ਸੰਘਰਸ਼ ਕਰਾਂਗੇ। ਇਹ ਸਾਡਾ ਅੱਜ ਦਾ ਪ੍ਰਦਰਸ਼ਨ ਹੈ।
ਨਾਮ ਹੈ ਤੁਹਾਡਾ ਕੀ?
ਅ, ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ।
ਕੀ ਮਾਮਲਾ ਹੈ?
ਅੱਜ ਜਿਹੜਾ ਅਸੀਂ ਬਠਿੰਡੇ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦੇ ਰਹੇ ਹਾਂ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਵੱਲੋਂ ਅਸੀਂ ਤੈਅ ਕੀਤਾ ਕਿ ਪੰਜਾਬ ਸਰਕਾਰ ਦੀ ਵਾਅਦਾ ਖਿਲਾਫੀ ਖਿਲਾਫ, ਔਰ ਕੱਲ ਇੱਕ ਨਵਾਂ ਮੁੱਦਾ ਮੁ- ਜੁੜ ਗਿਆ, ਜਿਹੜਾ ਪਾਰਲੀਮੈਂਟ ਦੇ ਵਿੱਚ ਗ੍ਰਹਿ ਮੰਤਰੀ ਨੇ ਬਾਬਾ ਸਾਹਿਬ ਦਾ ਅਪਮਾਨ ਕੀਤਾ। ਇਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਰੱਖੇ ਹੋਏ ਨੇ। ਕੱਲ ਮਾਨਸਾ ਸੀਗੇ, ਅੱਜ ਬਠਿੰਡਾ। ਐਸੇ ਢੰਗ ਨਾਲ ਮਤਲਬ ਕਿ ਗੁਰਦਾਸਪੁਰ, ਅੰਮ੍ਰਿਤਸਰ, ਸੰਗਰੂਰ, ਬਰਨਾਲਾ, ਜਿੱਥੇ ਸਾਡਾ ਸੰਗਠਨ ਹੈ, ਉੱਥੇ ਪ੍ਰਦਰਸ਼ਨ ਹੋਣਗੇ, ਕਿਉਂਕਿ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਇਹ ਅੱਜ ਸਾਬਤ ਹੋ ਗਿਆ ਕਿ ਦਲਿਤ ਵਿਰੋਧੀ ਨੇ, ਗਰੀਬ ਵਿਰੋਧੀ ਨੇ। ਪੰਜਾਬ ਦੇ ਅੰਦਰ ਤਿੰਨ ਸਾਲ ਹੋ ਗਏ ਮੁੱਖ ਮੰਤਰੀ ਨੂੰ ਮਾਨ ਨੂੰ ਬਣੇ ਨੂੰ, ਇੱਕ ਵਾਰ ਵੀ ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ ਮੀਟਿੰਗ ਨਹੀਂ ਕੀਤੀ ਇਹਨਾਂ ਨੇ। ਜਿਹੜਾ ਗਲੀਆਂ 'ਚ ਗੀਤ ਗਾਉਂਦਾ ਸੀ ਸੰਤ ਰਾਮਦਾਸੀ ਦੇ ਕਿ ਚੜ੍ਹਦਾ ਰਹੀਂ ਸੂਰਜਾ ਕੰਮੀਆਂ ਦੇ ਵਿਹੜੇ, ਅੱਜ ਉਹ ਕੰਮੀਆਂ ਦੀਆਂ ਜਥੇਬੰਦੀਆਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਅਮਿਤ ਸ਼ਾਹ ਨੇ ਜਿਹੜਾ ਬਾਬਾ ਸਾਹਿਬ ਦਾ ਕੱਲ੍ਹ ਅਪਮਾਨ ਕੀਤਾ, ਇੱਥੋਂ ਸਾਬਤ ਹੁੰਦਾ ਕਿ ਬੀਜੇਪੀ ਆਰਐਸਐਸ ਦੇ ਜਿਹੜੇ ਲੀਡਰ ਨੇ, ਕੇਂਦਰ ਦੀ ਜਿਹੜੀ ਸਰਕਾਰ ਹੈ, ਉਹ ਦੇਸ਼ ਦੇ ਦਲਿਤਾਂ ਨੂੰ ਕਿਸ ਰੂਪ ਦੇ ਵਿੱਚ ਨਫ਼ਰਤ ਕਰਦੀ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਕਰਕੇ ਇਹ ਤਸਵੀਰ ਉਹਨਾਂ ਨੇ ਸਾਫ਼ ਕਰਤੀ ਕਿ ਬੀਜੇਪੀ ਆਰਐਸਐਸ ਹੈ ਜਿਹੜੀ, ਇਹ ਘੋਰ ਦਲਿਤ ਵਿਰੋਧੀ ਪਾਰਟੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਜ਼ਾਦ ਸਮਾਜ ਪਾਰਟੀ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਇਹ ਸਵਾਲਾਂ ਦੇ ਉੱਤੇ ਹੋਰ ਵੀ ਤਿੱਖੇ ਸੰਘਰਸ਼ ਉਲੀਕੇਗਾ। ਅਸੀਂ ਪੰਜਾਬ ਦੇ ਅੰਦਰ ਮਜ਼ਦੂਰ ਸਮਾਜ ਨੂੰ ਜੋੜਨ ਲਈ ਇੱਕ ਮੁਹਿੰਮ ਚਲਾ ਰਹੇ ਹਾਂ, ਉਸ ਦੇ ਤਹਿਤ ਵੀ ਅਸੀਂ ਪਿੰਡਾਂ ਦੇ ਵਿੱਚ ਇਹ ਸਵਾਲ ਨੂੰ ਲੈ ਕੇ ਜਾਵਾਂਗੇ ਔਰ ਕੱਲ੍ਹ ਨੂੰ ਅਸੀਂ ਪੂਰੇ ਪੰਜਾਬ 'ਚ ਅਮਿਤ ਸ਼ਾਹ ਔਰ ਮੋਦੀ ਦੀਆਂ ਅਰਥੀਆਂ ਸਾੜਾਂਗੇ ਇਸ ਵਾਰ।